ਜਦੋਂ ਤੁਸੀਂ ਇਹਨੂੰ ਦੇਖੋਗੇ, ਪ੍ਰੋਨਿੰਗ ਕੀਤੀ ਹੋਈ ਹੈ, ਇਹਨਾਂ ਨੂੰ ਵੇਖੋਗੇ, ਇਹਦੇ ਵਿੱਚੋਂ ਇੱਕ ਹਿੱਸਾ ਇਸ ਦਰਖਤ ਦਾ ਬਣ ਰਿਹਾ ਹੈਗਾ।
ਹਾਂਜੀ।
ਉਹ ਵੇਖੋਗੇ ਸਾਹਮਣੇ ਪਾਸੇ ਇੱਕ ਰਾਹ ਨਿਕਲ ਕੇ ਮਤਲਬ ਇੱਕ ਜਿਹੜਾ ਹੈਗਾ ਸਿਵਲੀਅਨ ਸੈਂਸ ਦਾ ਇੱਕ ਹਿੱਸਾ ਬਣ ਰਿਹਾ।
ਹਾਂਜੀ।
ਬਨਸਪਤੀ ਕਦੇ ਵੀ ਬੰਦੇ ਦੀ ਦੁਸ਼ਮਣ ਨਹੀਂ ਹੁੰਦੀ, ਜਸਟ ਬੰਦੇ ਨੂੰ ਸਮਝ ਹੋਵੇ। ਨੌਜਵਾਨੀ ਮਾਂ-ਬਾਪ ਤੋਂ ਕਦੇ ਵੀ ਵਾਕ ਆਊਟ ਨਹੀਂ ਕਰਦੀ, ਬਸ਼ਰਤੇ ਕਿ ਮਾਂ-ਬਾਪ ਨੂੰ ਆਪਣਾ ਬਚਪਨਾ, ਆਪਣੀ ਜਵਾਨੀ, ਆਪਣੇ ਬੱਚੇ ਦਾ ਬਚਪਨਾ ਤੇ ਬੱਚੇ ਦੀ ਜਵਾਨੀ, ਦੋਨਾਂ 'ਚ ਬੈਲੈਂਸ ਕਾਇਮ ਕਰਨਾ ਹੈ, ਕਿਉਂਕਿ ਪ੍ਰੋਨਿੰਗ ਤਾਂ ਹੀ ਹੋਊਗੀ ਜੇ ਪਿੱਛੇ ਜੜ੍ਹਾਂ ਹੋਣਗੀਆਂ। ਇੱਕ ਨੌਜਵਾਨ ਬੱਚਾ ਜਿਹੜਾ ਹੈਗਾ, ਮਾਂ ਜਾਂ ਬਾਪ ਤਾਂ ਹੀ ਬਣੂਗਾ ਜਿਹਦੇ ਕੋਲ ਮਾਂ ਤੇ ਬਾਪ ਦੀ ਸੈਂਸ ਵਾਲਾ ਇਸੇ ਤਰ੍ਹਾਂ ਦਾ ਰੂਟ ਹੋਏਗਾ। ਤਾਂ ਇਹ ਜਿਹੜੇ ਰੂਟਸ ਨੇ ਜਾਂ ਜਿਹੜੇ ਸਾਡੇ ਕੋਲ ਨੇਟਿਵ ਟਰੀਜ਼ ਹੈਗੇ ਨੇ, ਉਹ ਸਾਨੂੰ ਇੱਕ ਮਤਲਬ ਸਮਝ ਦਿੰਦੇ ਨੇ। ਵੱਡਾ ਹੋਣਾ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਪੈਸੇ ਨਾਲ ਵੱਡੇ ਹੋ ਰਹੇ ਹੋ। ਵੱਡਾ ਹੋਣਾ ਹੁੰਦਾ ਤੁਹਾਡੇ ਥਾਟਸ ਕਿਹੋ ਜਿਹੇ ਹੈਗੇ ਨੇ। ਚਾਰ ਚੁਫੇਰੇ ਸਮੁੰਦਰ ਲੱਗਿਆ ਹੋਇਆ, ਸਮੁੰਦਰ ਦੇ ਵਿੱਚ ਜਗ੍ਹਾ ਸੇਫ ਕਰ ਲਈ, ਜਗ੍ਹਾ ਵਿੱਚੋਂ।